ਸ਼੍ਰੀ ਮੁਖਸਰ ਸਾਹਿਬ ਤੋਂ ਪੈਦਲ ਡਾਕ ਤਵਜ਼ੀਆਤਰਾ ਲੈ ਕੇ ਸੰਗ ਨਾਲ ਜਾ ਰਹੇ ਦੋ ਨੌਜਵਾਨਾਂ ਦੀ ਰਾਜਸਥਾਨ ਦੇ ਰਾਵਸਰ ਨੇੜੇ ਸੜਕ ਹਾਦਸੇ 'ਚ ਮੌਤ ਹੋ ਗਈ ਹੈ ਮ੍ਰਿਤਕਾਂ 'ਚੋਂ ਇੱਕ ਦਾ ਆਪਣਾ ਕਾਰੋਬਾਰ ਸੀ ਦੂਜਾ ਸਰਕਾਰੀ ਅਧਿਆਪਕ ਸੀ ਸ਼੍ਰੀ ਬਾਲਾਜੀ ਸੰਗ ਨਾਲ ਦੋਵੇਂ ਬੀਤੇ ਸ਼ਨੀਵਾਰ ਸ਼੍ਰੀ ਮੁਖਸਰ ਸਾਹਿਬ ਤੋਂ ਰਵਾਨਾ ਹੋਏ ਸਨ ਦੱਸ ਦਈਏ ਪਰਿਵਾਰਕ ਮੈਂਬਰ ਅਨੁਸਾਰ ਕਪਿਲ ਕੁਮਾਰ ਅਤੇ ਸ਼੍ਰੀ ਅਸ਼ੋਕ ਸਿਤ ਦੇਵਾ ਪਿੱਤੇ ਸ਼ਨੀਵਾਰ ਨੂੰ ਸ਼੍ਰੀ ਮੁਕਸੂਰ ਸਾਹਿਬ ਦੇ ਪਵਿੱਤਰ ਬਾਲਾ ਜੀ ਸਾੰਦ ਦੇ ਮੈਂਬਰਾਂ ਨਾਲ ਚਲਾਕਰ ਪੈਦਲ ਦਾਖਤავਿ ਯਾਤਰਾ ਲਈ ਰਵਾਨਾ ਹੋਏ ਸਨ ਫਿਲਹਾਲ ਤੋਹਾਂ ਦੀ ਮੌਤ ਦੀ ਖਬਰ ਨਾਲ ਸ਼ਹਿਰ ਚ ਸੋਗ ਦੀ ਲਹਿਰ ਦੌੜ ਗਈ ਹੈ ਵੱਖ-ਵੱਖ ਰਾਜਸੀ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੇ ਸਬੰਧਿਤ ਦੁੱਖ ਪ੍ਰਗਟ ਕੀਤਾ ਕੀ ਨਾਲ ਜੀ ਦੀ ਘਟਨਾ ਹੋਈ ਹੈ ਤੇ ਇਹ ਦੀ ਯਾਤਰਾ ਜਾਂਦੇ ਪਏ ਸੀਗੇ ਸਾਲਾ ਸਰ ਮੁੱਖ ਸਰ ਤੋਂ ਸਾਲਾ ਸਰ ਤਾਂ ਜਾਂਤੋ ਯਾਤਰਾ ਨੂੰ ਰਵਸਰ ਦੇ ਕੋਲ ਨਵੀਂ ਗੱਡੀ ਆਈ ਉਹ ਉੱਪਰ ਇਹਨਾਂ ਦੇ ਢਾਲ ਕਿੰਨੀ ਉਮਰ ਸੀ ਕੀ ਨਾਮ ਹੈ ਜੀ ਇਹਦਾ ਨਾਮ ਸ਼ੋਕਮਾਰਾ ਜੀ ਨੀਅਰ ਅਬਾਊਟ 45 ਸਾਲ ਦੇ ਕਿੰਨੇ ਬੱਚੇ ਨੇ ਦੋ ਬੱਚੇ ਜੀ ਕੀ ਕੰਮ ਕਰਦੇ ਸੀ ਟੀਚਰ ਲੱਗੇ ਹੋਏ ਸਰਕਾਰੀ ਕਿਹਦੇ ਸੀ ਜੀ ਸਰਕਾਰੀ ਸੀ ਫਤ ਹੋ ਗਈ ਸੀ ਵੀ ਉਹ ਸੈਟਰਡੇ ਨੂੰ ਉੱਥੋਂ ਗਏ ਸੀ ਘਰੇ ਹੌਣ ਵਗੈਰਾ ਕਰਕੇ ਇੱਥੋਂ ਝੱਲੇ ਸੀ ਤਦੋਂ ਤੁਹਾਨੂੰ ਪਤਾ ਲੱਗਿਆ ਕਿ ਨਾ ਕੋਈ ਨਹੀਂ ਕੋਈ ਕੋਤੋਂ ਤੋਂ ਸਾਰੀ ਜੋ ਜਾਂਦਾ ਨਾ ਉਹਨਾਂ ਦੇ ਗਰੁੱਪ ਹੀ ਜਾਂਦਾ ਇੱਥੋਂ ਹਰ ਇੱਕ ਸਾਲ ਹੀ ਜਾਂਦੇ ਨੇ ਗਰੁੱਪ ਜਿਹੜਾ ਮੈਸੇਜ ਉਹ ਗਾਂ ਆਵੇ ਉਹਦੀ ਕੀ ਲੱਗਦੀ ਸੀ ਮੇਰੇ ਡਿਡਾ ਦੇ ਬ੍ਰਦਰ ਕੋਤੋਂ ਆ ਵੀ ਇਹ ਤੁਹਾਡੇ ਕੀ ਲੱਗਦੀ ਸੀ ਮੇਰੇ ਇਹ ਭੁਆਈ ਦਾ ਬੇਟਾ ਸੀਗਾ ਤੇ ਉਹਨਾਂ ਨਾਲ ਕਪਿਲ ਅਰੋੜਾ ਸੀਗਾ ਤੇ ਉਹ ਡਾਕਟਰ ਵਜਾ ਲੈ ਕੇ ਚਾਰੇ ਸੀਗੇ ਤੇ ਉਹਨਾਂ ਦੇ ਰਸਤੇ ਦੇ ਵਿੱਚ ਕਿਸੇ ਨੇ ਕਾਰ ਦੇ ਵਿੱਚ ਅੰਕਾਰ ਮਾਰੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਉਥੇ मौके ਦੇ ਡੈਥ ਹੋ ਗਿਆ ਉਸ ਕਰਕੇ ਕਿੰਨੀ ਉਮਰ ਸੀ ਕਿੰਨੇ ਬੱਚੇ ਐ ਤੇ ਇਹ ਕਾਹਦੇ ਤੇ ਜਾ ਰਹੀ ਸੀ ਉਹਨਾਂ ਦੀ ਉਮਰ 39 ਈਅਰ ਦੀ ਸੀ ਕਿ ਉਹ ਫੈਦਰਲ ਯਾਤਰਾ ਤੇ ਜਾ ਰਹੇ ਸੀ ਡਾਕ ਦਵਾ ਲੈ ਕੇ ਤੇ ਉਹਨਾਂ ਦਾ ਇੱਕ ਘੇਟਾ ਹੈ ਜੀ ਕਿੱਥੇ ਘਟਨਾ ਹੋਈ ਹੈ ਕਿਹੜੇ ਜਿਹੜੀਆਂ ਚ ਫਿਰ ਰਾਵਸਰ ਤੋਂ ਅੱਗੇ ਹੋਈ ਹੈ ਜੀ ਥੋੜੀ ਜਿਹੀ ਅੱਗੇ ਤੇ ਉਹਨਾਂ ਨੂੰ ਉਦਯੋਗਿਕ ਸਿਟੀ ਥਾਣਾ ਲੱਗਦਾ ਰਾਵਸਰ ਲੱਗਦਾ